ਹਾਂਜੀ, ਕਿਵੇਂ ਹੋ ਸਾਰੇ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਅਕਸਰ ਹੀ ਤੁਸੀਂ ਦੇਖਿਆ ਹੋਣਾ ਕਿ ਸੋਸ਼ਲ ਮੀਡੀਆ ਤੇ ਫੇਸਬੁੱਕ ਲਾ ਲਓ, YouTube ਲਾ ਲਓ, ਸਾਨੂੰ ਐਡਾਂ ਨੇ ਜਿਹੜੀਆਂ ਰੀਲਸ ਨੇ ਉਹ ਦੇਖਣ ਨੂੰ ਮਿਲਦੀਆਂ ਨੇ ਕਿ ਕਿਸੇ ਦੇ ਕੀਤਾ ਕਰਾਇਆ, ਸ਼ਾਦੀ ਵਿਆਹ ਦੀ ਪ੍ਰੋਬਲਮ ਜਾਂ ਲੜਾਈ ਝਗੜਾ ਜਾਂ ਵਸ਼ੀਕਰਨ ਜਾਂ ਕਾਰੋਬਾਰ ਵਿੱਚ ਨਾ ਵਾਧਾ। ਇਹ ਜਿਹੜੇ ਪਖੰਡੀ ਲੋਕ ਨੇ ਇਹ ਵੀ ਕਹਿੰਦੇ ਆ ਕਿ 2 ਘੰਟਿਆਂ 'ਚ ਸਮਾਧਾਨ ਜਾਂ ਇੱਕ ਦਿਨ 'ਚ ਸਮਾਧਾਨ। ਇਹ ਜਿਹੜੇ ਕਾਰੋਬਾਰ ਨੇ ਇਹ ਕਿੱਦਾਂ ਪ੍ਰਫੁੱਲਤ ਹੋ ਰਹੇ ਨੇ, ਇਹਦੇ ਜਿਹੜੇ ਕਿਤੇ ਨਾ ਕਿਤੇ ਭਾਗੀਦਾਰ ਆ ਉਹ ਅਸੀਂ ਵੀ ਹਾਂ, ਕਿਉਂਕਿ ਇਹ ਦੁਕਾਨਾਂ ਤਾਂ ਚੱਲ ਰਹੀਆਂ ਨੇ, ਪਖੰਡ ਤਾਂ ਚੱਲ ਰਿਹਾ ਕਿਉਂਕਿ ਜੇ ਅਸੀਂ ਇਹ ਪਖੰਡੀ ਬਾਬਿਆਂ ਲਵੇ ਜਾ ਰਹੇ ਹਾਂ। ਸਾਡਾ ਮੋਟਿਵ ਆ ਜਿਹੜਾ ਉਹ ਪਖੰਡਵਾਦ ਨੂੰ ਦੂਰ ਕਰਨਾ ਜਾਂ ਜਾਗਰੂਕ ਕਰਨਾ ਲੋਕਾਂ ਨੂੰ, ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਸਾਡਾ ਜਿਹੜਾ ਉਹ ਕੰਮ ਨਹੀਂ ਹੈਗਾ। ਅੱਜ ਦੀ ਜਿਹੜੀ ਕਹਾਣੀ ਆ ਅੰਮ੍ਰਿਤਸਰ ਦੇ ਮੂਦਲ ਪਿੰਡ ਦੀ ਆ, ਜਿੱਥੇ ਕਿ 11 ਜੁਲਾਈ 2023 ਨੂੰ ਸ਼ਾਮ 4 ਵਜੇ ਇੱਕ ਜਿਹੜੀ ਛੋਟੀ ਬੱਚੀ ਆ ਉਹ ਘਰੋਂ ਖੇਡਣ ਵਾਸਤੇ ਬਾਹਰ ਨਿਕਲਦੀ ਆ, ਜਿਹਦਾ ਨਾਮ ਸੁਖਮਨ ਆ, ਜਿਹਦਾ ਛੋਟਾ ਨਾਮ ਆਪਾਂ ਕਹਿ ਲਈਏ ਉਹਨੂੰ ਗੁੜੀਆ ਵੀ ਕਹਿੰਦੇ ਨੇ। ਇਹ ਬੱਚੀ ਖੇਡਣ ਵਾਸਤੇ ਘਰੋਂ ਨਿਕਲਦੀ ਆ। ਇਹ ਬੱਚੀ ਪੰਜਵੀਂ ਕਲਾਸ 'ਚ ਪੜ੍ਹਦੀ ਆ। ਘਰੋਂ ਖੇਡਣ ਵਾਸਤੇ ਬਾਹਰ ਨਿਕਲੀ, ਪਰ ਘਰੇ ਆ ਜਿਹੜੀ ਇਹ ਸ਼ਾਮ ਤੱਕ ਵਾਪਸ ਨਹੀਂ ਆਈ। ਘਰੇ ਉਡੀਕ ਕਰਦੇ ਰਹੇ, ਆਲੇ ਦੁਆਲੇ ਜਿਹੜੇ ਗੁਆਂਢ ਨੇ ਉਹਨਾਂ 'ਚ ਪੁੱਛਿਆ ਗਿਆ, ਪਿੰਡ ਵਿੱਚ ਆ ਜਿਹੜੀ ਉਹ ਅਨਾਉਂਸਮੈਂਟ ਵੀ ਕਰਾਈ ਗਈ ਕਿ ਕਿਸੇ ਨੇ ਜਿਹੜੀ ਸੁਖਮਨ ਬੱਚੀ ਆ ਉਹਨੂੰ ਦੇਖਿਆ ਹੋਵੇ ਤਾਂ ਜ਼ਰੂਰ ਇਹਦੇ ਜਿਹੜੇ ਪਰਿਵਾਰਕ ਮੈਂਬਰ ਨੇ ਉਹਨਾਂ ਨੂੰ ਦੱਸਿਆ ਜਾਵੇ। ਸ਼ਾਮ ਹੋ ਜਾਂਦੀ ਆ, ਲਗਭਗ 8 ਵੱਜ ਜਾਂਦੇ ਨੇ। ਜਿਹੜਾ ਪੂਰਾ ਪਿੰਡ ਆ ਉਹ ਇਸ ਪਰਿਵਾਰ ਦੇ ਨਾਲ ਲੱਗ ਕੇ ਇਹ ਬੱਚੀ ਨੂੰ ਲੱਭਣ ਦੀ ਕੋਸ਼ਿਸ਼ ਕਰਦਾ। ਜਿਹੜੇ ਇਹਦੇ ਮਾਤਾ ਪਿਤਾ ਨੇ ਉਹ ਬਹੁਤ ਦੁਖੀ ਹੁੰਦੇ ਨੇ, ਸੋਗ ਦਾ ਮਾਹੌਲ ਹੋ ਜਾਂਦਾ ਇੱਕ ਤਰ੍ਹਾਂ ਪਿੰਡ 'ਚ। ਜਾਣੀ ਕਿ ਰਾਤ ਨੂੰ 10 ਵਜੇ 19 ਜੁਲਾਈ ਨੂੰ ਪੁਲਿਸ ਨੂੰ ਵੀ ਜਿਹੜੀ ਇਹਦੀ ਸੂਚਨਾ ਦਿੱਤੀ ਜਾਂਦੀ ਆ। ਪੁਲਿਸ ਵੀ ਮੌਕੇ 'ਤੇ ਪਹੁੰਚਦੀ ਆ। ਪੁਲਿਸ ਅਤੇ ਜਿਹੜੇ ਪਿੰਡ ਦੇ ਜਿਹੜੇ ਮੈਂਬਰ ਨੇ ਜਾਂ ਪਰਿਵਾਰ ਦੇ ਮੈਂਬਰ ਨੇ ਉਹ ਸਾਰੇ ਰਲ ਕੇ ਇਸ ਬੱਚੀ ਨੂੰ ਲੱਭਣ ਦੀ ਕੋਸ਼ਿਸ਼ ਕਰਦੇ ਆ, ਪਰ ਕਿਤੋਂ ਵੀ ਇਸ ਬੱਚੀ ਦਾ ਜਿਹੜਾ ਕੋਈ ਵੀ ਸੁਰਾਖ ਨਹੀਂ ਮਿਲਦਾ, ਕਿਤੋਂ ਵੀ ਇਹ ਬੱਚੀ ਨਹੀਂ ਲੱਭਦੀ। ਪਿੰਡ ਦੇ ਵਿੱਚ ਆਉਣ ਤੇ ਜਾਣ ਦੇ ਜਿਹੜੇ ਰਸਤਿਆਂ ਦੇ ਉੱਤੇ CCTV ਕੈਮਰੇ ਨੇ ਉਹਨਾਂ ਨੂੰ ਵੀ ਪੁਲਿਸ ਦੇਖਦੀ ਆ। ਉਹਦੇ 'ਚ ਦੇਖਿਆ ਜਾਂਦਾ ਕਿ ਜਿਹੜੀ ਬੱਚੀ ਆ ਇਹ ਪਿੰਡ ਤੋਂ ਬਾਹਰ ਜਾਂਦੀ ਨਹੀਂ ਦਿਖਾਈ ਦੇ ਰਹੀ। ਇੱਕ ਦਿਨ ਬੀਤ ਜਾਂਦਾ, ਪਰਿਵਾਰਕ ਮੈਂਬਰਾਂ ਦਾ ਜਿਹੜਾ ਰੋ ਰੋ ਕੇ ਬੁਰਾ ਹਾਲ ਹੁੰਦਾ। ਪਿੰਡ 'ਚ ਆ ਜਿਹੜਾ ਸੋਗ ਦਾ ਮਾਹੌਲ ਹੋ ਜਾਂਦਾ ਕਿ ਬੱਚੀ ਨਾਲ ਕੀ ਹੋਇਆ ਹੋਣਾ, ਕੀ ਘਟਨਾ ਵਾਪਰੀ ਹੋਣੀ, ਕਿਸ ਹਾਲਾਤਾਂ 'ਚ ਜਿਹੜੀ ਇਹ ਛੋਟੀ ਬੱਚੀ ਆ, ਕਿਉਂਕਿ ਉਮਰ ਆ ਜਿਹੜੀ ਇਹਦੀ ਲਗਭਗ 9 ਕੁ ਸਾਲ ਦੀ ਆ, ਕਿਸ ਹਾਲਾਤਾਂ 'ਚ ਬੱਚੀ ਹੋਣੀ। ਤਾਂ ਇੱਕ ਦਿਨ ਲੰਘਦਾ, ਬੱਚੀ ਦਾ ਕੋਈ ਅਤਾ ਪਤਾ ਨਹੀਂ ਹੁੰਦਾ। ਪੁਲਿਸ ਦੇ ਹੱਥ ਆ ਜਿਹੜਾ ਉਹ ਖਾਲੀ ਹੁੰਦੇ ਆ, ਪੁਲਿਸ ਦੇ ਹੱਥ ਵੀ ਕੋਈ ਸੁਰਾਗ ਨਹੀਂ ਮਿਲਦਾ। ਅਚਾਨਕ ਜਿਹੜੇ ਇੱਕ ਪਿੰਡ ਦੇ ਵਿੱਚ ਕੋਠੀ ਹੁੰਦੀ ਹੈ, ਜਾਣੀ ਕਿ ਆਪਾਂ ਹਵੇਲੀ ਕਹਿ ਲਈਏ, ਹਵੇਲੀ ਟਾਈਪ ਘਰ ਹੁੰਦਾ, ਉਹ ਘਰ ਆ ਜਿਹੜਾ ਇਹ ਖਾਲੀ ਹੁੰਦਾ।
ਜਿਹੜੇ ਇਹਨਾਂ ਦੇ ਗੁਆਂਢ 'ਚ ਕਿਸੇ ਦੇ ਘਰੇ ਕੋਈ ਛੋਟਾ ਮੋਟਾ ਜਿਹੜਾ ਕੰਮ ਚੱਲ ਰਿਹਾ ਹੁੰਦਾ ਮਿਸਤਰੀ ਦਾ, ਉਹ ਜਿਹੜੀ ਹਵੇਲੀ ਆ ਉੱਥੇ ਇੱਕ ਮਜ਼ਦੂਰ ਨੂੰ ਭੇਜਿਆ ਜਾਂਦਾ। ਉੱਥੇ ਕੋਈ ਜਿਹੜਾ ਥੋੜ੍ਹਾ ਬਹੁਤਾ ਸਮਾਨ ਪਿਆ, ਉਹ ਮਜ਼ਦੂਰ ਉਹ ਹਵੇਲੀ ਦੇ ਵਿੱਚ ਸਮਾਨ ਚੱਕਣ ਜਾਂਦਾ ਤਾਂ ਉਹ ਅਚਾਨਕ ਦੇਖਦਾ ਕਿ ਇੱਕ ਬੱਚੀ ਦੀ ਜਿਹੜੀ ਉਹਦੇ ਸਾਹਮਣੇ ਲਾਸ਼ ਹੁੰਦੀ ਆ, ਜਾਣੀ ਕਿ ਜਿਹੜੀ ਇਹ ਛੋਟੀ ਬੱਚੀ ਆ ਸੁਖਮਨ, ਸੁਖਮਨ ਦੀ ਲਾਸ਼ ਇੱਕ ਜਿਹੜਾ ਮਜ਼ਦੂਰ ਆ ਉਹ ਦੇਖਦਾ ਅਤੇ ਉਹ ਆ ਕੇ ਜਿਹੜੇ ਸੁਖਮਨ ਦੇ ਪਰਿਵਾਰਕ ਮੈਂਬਰ ਨੇ ਉਹਨਾਂ ਨੂੰ ਦੱਸਦਾ ਅਤੇ ਪੁਲਿਸ ਨੂੰ ਵੀ ਮੌਕੇ 'ਤੇ ਬੁਲਾਇਆ ਜਾਂਦਾ। ਤਾਂ ਇਹ ਬੱਚੀ ਨੂੰ ਜਦੋਂ ਦੇਖਿਆ ਜਾਂਦਾ, ਇਹਦੀ ਹਾਲਤ ਆ ਜਿਹੜੀ ਗੰਭੀਰ ਹੁੰਦੀ ਹੈ, ਜਾਣੀ ਕਿ ਇਹਦੀ ਜਿਹੜੀ ਮੌਤ ਹੋ ਚੁੱਕੀ ਹੁੰਦੀ ਆ, ਪਰ ਇਹਦੇ ਸਰੀਰ 'ਤੇ ਜਿਹੜੇ ਨਿਸ਼ਾਨ ਆ ਬਾਡੀ 'ਤੇ ਉਹ ਕਾਫੀ ਹੁੰਦੇ ਆ ਅਤੇ ਜਿਹੜੀ ਸਿਰ 'ਚ ਆ ਉਹ ਵੀ ਸੱਟ ਲੱਗੀ ਹੁੰਦੀ ਆ। ਪੁਲਿਸ ਸਾਰੀ ਘਟਨਾ ਨੂੰ ਦੇਖਦੀ ਆ ਅਤੇ ਪੁਲਿਸ ਇਹ ਵੀ ਕਹਿੰਦੀ ਕਿ ਜਿਹੜੇ ਇਹਦੇ ਸਰੀਰ 'ਤੇ ਨਿਸ਼ਾਨ ਨੇ ਉਹ ਪੋਸਟਮਾਰਟਮ ਰਿਪੋਰਟ 'ਚ ਇਹ ਕਲੀਅਰ ਹੋਊਗਾ ਕਿ ਇਹਦੀ ਮੌਤ ਤੋਂ ਬਾਅਦ ਜਿਹੜੇ ਨਿਸ਼ਾਨ ਨੇ ਇਹ ਪਾਏ ਗਏ ਨੇ ਜਾਂ ਇਹਨੂੰ ਕੁੱਟ ਮਾਰਨ ਨਾਲ ਇਹ ਬੱਚੀ ਦੀ ਜਿਹੜੀ ਮੌਤ ਹੋਈ ਆ। ਹੁਣ ਵੱਡਾ ਸਵਾਲ ਪਹਿਲਾਂ ਪਰਿਵਾਰਕ ਮੈਂਬਰਾਂ ਲਈ ਅਤੇ ਪਿੰਡ ਲਈ ਲਾ ਲਓ ਜਾਂ ਪੁਲਿਸ ਲਈ ਲਾ ਲਓ, ਇਹ ਸੀਗਾ ਕਿ ਇਸ ਛੋਟੀ ਬੱਚੀ ਦਾ ਕਿਸੇ ਨਾਲ ਕੀ ਵੈਰ ਵਿਰੋਧ ਹੋ ਸਕਦਾ। ਜਦੋਂ ਜਿਹੜੇ ਪਰਿਵਾਰਕ ਮੈਂਬਰ ਨੇ ਪੁਲਿਸ ਉਹਨਾਂ ਨੂੰ ਪੁੱਛਗਿੱਛ ਕਰਦੀ ਆ, ਉਹਨਾਂ ਤੋਂ ਇਹੀ ਪੁੱਛਦੀ ਹੈ ਕਿ ਕਿਸੇ ਨਾਲ ਤੁਹਾਡਾ ਕੋਈ ਲੜਾਈ ਝਗੜਾ ਜਾਂ ਕੋਈ ਪੁਰਾਣੀ ਰੰਜਿਸ਼ ਜਿਹਦੇ ਕਰਕੇ ਕਿਸੇ ਨੇ ਕੋਈ ਤੁਹਾਡੀ ਬੱਚੀ ਨਾਲ ਰੰਜਿਸ਼ ਕੱਢੀ ਹੋਵੇ। ਤਾਂ ਪਰਿਵਾਰਕ ਮੈਂਬਰ ਨੇ ਜਿਹੜੇ ਇਹੀ ਦੱਸਦੇ ਨੇ ਕਿ ਜਿਹੜੇ ਗੁਆਂਢੀ ਨੇ ਸਾਡੇ ਉਹ ਬਹੁਤ ਚੰਗੇ ਨੇ ਅਤੇ ਪੂਰਾ ਪਿੰਡ ਆ ਜਿਹੜਾ ਉਹ ਬਹੁਤ ਚੰਗਾ ਹੈ, ਸਾਡੇ ਦੁੱਖ ਦੀ ਘੜੀ 'ਚ ਦਿਨ ਰਾਤ ਸਾਡੇ ਨਾਲ ਖੜ੍ਹਿਆ, ਸਾਡੀ ਮਦਦ ਕੀਤੀ ਆ, ਸਾਡੇ ਨਾਲ ਬੱਚੀ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਆ। ਪਰ ਹੁਣ ਕੁਦਰਤ ਦਾ ਭਾਣਾ ਸੀਗਾ ਕਿ ਸਾਡੀ ਬੱਚੀ ਜਿਹੜੀ ਉਹਦੀ ਜਿਹੜੀ ਜਾਨ ਆ ਉਹ ਨਹੀਂ ਬਚੀ। ਪਰ ਇਹ ਜਿਹੜਾ ਪਰਿਵਾਰ ਆ ਇਹਦੇ ਵੱਲੋਂ ਕੋਈ ਕਿਸੇ 'ਤੇ ਵੀ ਦੋਸ਼ ਨਹੀਂ ਕਿਸੇ ਵੀ ਤਰੀਕੇ ਦਾ ਲਗਾਇਆ ਜਾਂਦਾ। ਤਾਂ ਪੁਲਿਸ ਬੱਚੀ ਨੂੰ ਆ ਜਿਹੜੀ ਉਹ ਉਹਦੀ ਜਿਹੜੀ ਪੋਸਟਮਾਰਟਮ ਰਿਪੋਰਟ ਆ ਉਹਦਾ ਇੰਤਜ਼ਾਰ ਕਰਦੀ ਆ। ਤਾਂ ਜਿਹੜੀ ਮੌਕੇ 'ਤੇ ਜਦੋਂ ਬੱਚੀ ਦੀ ਜਿਹੜੀ ਲਾਸ਼ ਆ ਪੁਲਿਸ ਨੂੰ ਮਿਲਦੀ ਆ, ਤਾਂ ਕਈ ਫੋਰੈਂਸਿਕ ਟੀਮਾਂ ਨੇ ਜਿਹੜੀਆਂ ਉਹ ਵੀ ਹੁੰਦੀਆਂ ਨੇ ਮੌਕੇ 'ਤੇ ਮੌਜੂਦ, ਅਤੇ ਜਿਹੜੇ ਸਨੀਪਰ ਡੋਗ ਨੇ, ਜਾਣੀ ਕਿ ਜੇ ਆਪਾਂ ਕਹਿ ਲਈਏ ਕਿ ਜਿਹੜੇ ਕੁੱਤੇ ਆ, ਜਿਹੜੇ ਡੋਗ ਆ, ਉਹ ਵੀ ਬੁਲਾਏ ਜਾਂਦੇ ਆ ਤਾਂ ਕਿ ਉਹਨਾਂ ਦੀ ਮਦਦ ਨਾਲ ਪੁਲਿਸ ਨੂੰ ਕੋਈ ਨਾ ਕੋਈ ਜਿਹੜਾ ਸੁਰਾਖ ਆ, ਕੋਈ ਨਾ ਕੋਈ ਜਿਹੜਾ ਸਬੂਤ ਆ ਉਹ ਹੱਥ ਲੱਗ ਸਕੇ, ਜਿਹਨੇ ਇਹ ਅਪਰਾਧ ਕੀਤਾ, ਜਿਹਨੇ ਇਹ ਕਤਲ ਕੀਤਾ, ਪੁਲਿਸ ਉਹਦੇ ਤੱਕ ਜਲਦੀ ਤੋਂ ਜਲਦੀ ਪਹੁੰਚ ਸਕੇ। ਤਾਂ ਜਦੋਂ ਸਨੀਪਰ ਡੋਗ ਆ ਜਿਹੜਾ ਇਹ ਆਉਂਦਾ, ਤਾਂ ਜਦੋਂ ਸਨੀਪਰ ਡੋਗ ਆ ਜਿਹੜਾ ਜਾਣੀ ਕਿ ਕਹਿ ਲਈਏ ਆਪਾਂ ਬੱਚੀ ਨੂੰ ਸੁੰਘਦਾ ਅਤੇ ਉਹਦੇ ਪੈੜ ਨੂੰ ਸੁੰਘਦਾ, ਉਹਦੇ ਪੈਰ ਨੂੰ ਸੁੰਘਦਾ, ਤਾਂ ਸੁੰਘਣ ਤੋਂ ਬਾਅਦ ਜਿਹੜੀ ਇਹ ਬੱਚੀ ਆ ਸੁਖਮਨ, ਇਹਦੇ ਜਿਹੜੇ ਗੁਆਂਢੀ ਨੇ ਜਾਣੀ ਕਿ ਇਹਦੇ ਚਾਚਾ ਜੀ ਨੇ, ਉਹਨਾਂ ਦੇ ਘਰ ਆਉਂਦਾ। ਜਿਹੜਾ ਪੁਲਿਸ ਪ੍ਰਸ਼ਾਸਨ ਆ, ਪੁਲਿਸ ਦੇ ਅਧਿਕਾਰੀ ਨੇ, ਤਾਂ ਇਹ ਜਿਹੜੇ ਗੁਆਂਢੀ ਨੇ ਉਹਦਾ ਨਾਮ ਦਲਵੀਰ ਸਿੰਘ ਆ। ਤਾਂ ਦਲਵੀਰ ਸਿੰਘ ਨੂੰ ਪੁੱਛਦੀ ਆ ਕਿ ਇਹ ਜਿਹੜਾ ਸਨੀਪਰ ਡੋਗ ਆ, ਜਿਹੜਾ ਇਹ ਕੁੱਤਾ ਗਾ, ਇਹ ਤੁਹਾਡੇ ਘਰੇ ਕਿਉਂ ਪਹੁੰਚਿਆ ਸਾਰਾ ਪਿੰਡ ਛੱਡ ਕੇ? ਤਾਂ ਉਹ ਦੱਸਦਾ ਕਿ ਜਿਹੜੀ ਇਹ ਬੱਚੀ ਆ ਸਾਡੇ ਘਰੇ ਜ਼ਿਆਦਾਤਰ ਖੇਡਦੀ ਆ, ਜ਼ਿਆਦਾਤਰ ਹੁਣ ਤੱਕ ਸਾਡੇ ਘਰੇ ਪਲੀ ਆ, ਵੱਡੀ ਹੋਈ ਆ, ਸਾਡੇ ਘਰੇ ਜਿਹੜਾ ਇਹਦਾ ਆਉਣਾ ਜਾਣਾ ਉਹ ਵੱਧ ਹੈ। ਤਾਂ ਪੁਲਿਸ ਨੂੰ ਕਿਤੇ ਨਾ ਕਿਤੇ ਉਹਨਾਂ 'ਤੇ ਸ਼ੱਕ ਵੀ ਹੁੰਦਾ ਅਤੇ ਜਿਹੜੀ ਉਹਨਾਂ ਦੀ ਗੱਲ ਆ ਕਿ ਸਾਡੇ ਘਰੇ ਖੇਡਦੀ ਹੈ, ਇਹ ਵੀ ਕਿਤੇ ਨਾ ਕਿਤੇ ਜਾਇਜ਼ ਹੁੰਦੀ ਆ।
ਤਾਂ ਰਾਤ ਆ ਜਿਹੜੀ ਉਹ ਹੋ ਚੁੱਕੀ ਹੁੰਦੀ ਆ। ਅਗਲੀ ਸੁਬਾਹ ਜਦੋਂ ਪੁਲਿਸ ਦੇ ਅਧਿਕਾਰੀ ਆਉਂਦੇ ਨੇ ਤਾਂ ਫਿਰ ਤੋਂ ਜਿਹੜਾ ਸਨੀਫਰ ਡੌਗ ਆ ਉਹ ਦੁਬਾਰੋਂ ਫਿਰ ਤੋਂ ਉਹੀ ਜਿਹੜਾ ਦਲਵੀਰ ਸਿੰਘ ਗੁਆਂਢੀ ਆ ਉਹਦੇ ਘਰੀਂ ਫੇਰ ਜਾਂਦਾ। ਤਾਂ ਪੁਲਿਸ ਜਿਹੜੀ ਘਰ ਦੀ ਆ ਉਹ ਪੈਰਵਾਈ ਕਰਦੀ ਆ, ਜਾਂਚ ਕਰਦੀ ਆ, ਲੱਭਣ ਦੀ ਕੋਸ਼ਿਸ਼ ਕਰਦੀ ਆ ਕੁਛ ਨਾ ਕੁਛ। ਤਾਂ ਉੱਥੋਂ ਉਹਨਾਂ ਦੇ ਘਰੋਂ ਇੱਕ ਜਿਹੜਾ ਬੋਰੀ ਆ ਜਿਹਦੇ ਵਿੱਚ ਇਹ ਬੱਚੀ ਨੂੰ ਪਾਇਆ ਗਿਆ ਸੀ, ਉਹ ਬੋਰੀ ਲੱਭਦੀ ਆ, ਜਾਣੀ ਕਿ ਉਹ 'ਤੇ ਖੂਨ ਲੱਗਿਆ ਹੁੰਦਾ। ਕੁਝ ਪੁਲਿਸ ਦੇ ਹੱਥ ਖੂਨ ਦੇ ਧੱਬੇ ਕਿਤੇ ਨਾ ਕਿਤੇ ਮਿਲਦੇ ਨੇ। ਇਹ ਸਾਰੀ ਜਿਹੜੀ ਸਬੂਤ ਨੇ ਪੁਲਿਸ ਇਕੱਠੇ ਕਰਨ ਤੋਂ ਬਾਅਦ ਇਹ ਦਲਵੀਰ ਸਿੰਘ ਨੂੰ ਜਿਹੜਾ ਗ੍ਰਿਫਤਾਰ ਕਰ ਲੈਂਦੀ ਆ। ਗ੍ਰਿਫਤਾਰੀ ਕਰਨ ਤੋਂ ਬਾਅਦ ਜਦੋਂ ਪੁੱਛਗਿੱਛ ਕਰਦੀ ਆ ਤਾਂ ਦਲਵੀਰ ਸਿੰਘ ਆ ਜਿਹੜਾ ਇਹ ਜਿਹੜਾ ਜੁਰਮ ਆਪਣਾ ਕਬੂਲ ਕਰ ਲੈਂਦਾ। ਜਿਹੜੇ ਦਲਵੀਰ ਸਿੰਘ ਦੇ ਜਿਹੜੇ ਨਾਲ ਪਰਿਵਾਰਕ ਮੈਂਬਰ ਨੇ, ਪੁਲਿਸ ਉਹਨਾਂ ਨੂੰ ਵੀ ਗ੍ਰਿਫਤਾਰ ਕਰਦੀ ਹੈ, ਜਾਣੀ ਕਿ ਚਾਰ ਮੈਂਬਰ ਨੇ ਜਿਹੜੇ ਘਰ ਦੇ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ। ਤਾਂ ਹੁਣ ਇੱਥੇ ਇਹ ਸਵਾਲ ਸੀਗਾ ਕਿ ਛੋਟੀ ਬੱਚੀ ਨਾਲ ਕੀ ਰੰਜਿਸ਼ ਸੀ, ਕਿ ਇਸ ਬੱਚੀ ਨੇ ਇਸ ਜਿਹੜਾ ਪਰਿਵਾਰ ਆ ਇਹ ਇਹਦਾ ਗੁਆਂਢੀ ਉਹ ਇੱਕ ਤਰ੍ਹਾਂ, ਇਹਨੂੰ ਚਾਚਾ ਜੀ ਕਹਿੰਦੇ ਨੇ, ਇਹਦੇ ਨਾਲ ਕੀ ਵੈਰ ਵਿਰੋਧ ਸੀ, ਇਹਨੇ ਕੀ ਮਾੜਾ ਕੀਤਾ ਹੋਊਗਾ ਇੱਕ ਛੋਟੀ ਬੱਚੀ ਨੇ। ਤਾਂ ਪੁਲਿਸ ਪੁੱਛਦੀ ਆ ਕਿ ਤੁਹਾਨੇ ਇਸ ਦਾ ਕਤਲ ਕਿਉਂ ਕੀਤਾ ਇਹ ਬੱਚੀ ਦਾ? ਤਾਂ ਉਹ ਦੱਸਦਾ ਕਿ ਸਾਨੇ ਇੱਕ ਨਾ ਮੈਰਿਜ ਪੈਲਸ ਖਰੀਦਿਆ ਸੀ, ਉਹ ਸਾਡਾ ਮੈਰਿਜ ਪੈਲਸ ਆ ਜਿਹੜਾ ਬਿਲਕੁਲ ਨਹੀਂ ਚੱਲ ਰਿਹਾ ਸੀ, ਜਾਣੀ ਕਿ ਸਾਡਾ ਜਿਹੜਾ ਵਪਾਰ ਦਾ ਸੀ ਧੰਦਾ ਤੋਰਿਆ ਸੀਗਾ, ਸਾਡਾ ਜਿਹੜਾ ਸਾਡਾ ਮੈਰਿਜ ਪੈਲਸ ਦਾ ਵਪਾਰ ਆ ਉਹ ਬੰਦ ਹੋ ਚੁੱਕਿਆ ਸੀ। ਅਸੀਂ ਕਿਸੇ ਤੋਂ ਪੁੱਛਿਆ, ਅਸੀਂ ਕਿਸੇ ਬਾਬੇ ਤੋਂ ਪੁੱਛਿਆ ਤਾਂ ਉਹਨੇ ਦੱਸਿਆ ਕਿ ਜਿਹੜਾ ਤੁਹਾਡਾ ਮੈਰਿਜ ਪੈਲਸ ਆ ਇਹ ਬਹੁਤ ਤੇਜ਼ੀ ਨਾਲ ਜਿਹੜਾ ਤੁਹਾਡਾ ਵਪਾਰ ਆ ਉਹ ਅੱਗੇ ਵਧੂਗਾ, ਪਰ ਉਹਦੇ ਲਈ ਤੁਹਾਨੂੰ ਇੱਕ ਛੋਟੀ ਬੱਚੀ ਦੀ ਜਿਹੜੀ ਬਲੀ ਦੇਣੀ ਪਊਗੀ। ਕਹਿੰਦਾ ਇਸ ਕਰਕੇ ਅਸੀਂ ਇਹ ਬੱਚੀ ਨੂੰ ਸਾਡੇ ਘਰੇ ਆਉਂਦੀ ਸੀ, ਖੇਡਦੀ ਸੀ, ਅਸੀਂ ਫੜ ਲਿਆ। ਉਦੋਂ ਬਾਅਦ 'ਚੋਂ ਜਿਹੜਾ ਇਹਦੇ ਨਾਲ ਇਹਦੇ ਸੱਟਾਂ ਮਾਰੀਆਂ ਅਤੇ ਇਹਦੇ ਕਰਕੇ ਇਹਦੀ ਜਿਹੜੀ ਮੌਤ ਆ ਉਹ ਹੋਈ। ਅਸੀਂ ਇੱਕ ਤਰੀਕੇ ਨਾਲ ਉਹ ਬਾਬੇ ਦੇ ਕਹਿਣ ਕਰਕੇ ਹੀ ਇਸ ਬੱਚੀ ਦੀ ਜਿਹੜੀ ਬਲੀ ਦਿੱਤੀ ਆ। ਤਾਂ ਪੁਲਿਸ ਨੇ ਪੁੱਛਿਆ ਕਿ ਇਹ ਜਿਹੜੀ CCTV ਕੈਮਰੇ 'ਚ ਇਹ ਬੱਚੀ ਕਿਤੋਂ ਵੀ ਨਹੀਂ ਆਈ, ਤੁਸੀਂ ਉਹ ਜਿਹੜੀ ਹਵੇਲੀ ਆ, ਜਿਹੜਾ ਘਰ ਆ, ਉਹਦੇ 'ਚ ਤੁਸੀਂ ਕਿੱਦਾਂ ਇਹ ਬੱਚੀ ਨੂੰ ਸਿੱਟਿਆ, ਕਿੱਦਾਂ ਤੁਸੀਂ ਲੈ ਕੇ ਗਏ? ਤਾਂ ਇਹਨਾਂ ਨੇ ਦੱਸਿਆ ਕਿ ਇਹਨਾਂ ਦੇ ਪਿੱਛੋਂ ਦੀ ਜਿਹੜਾ ਇਹ ਹਵੇਲੀ ਆ, ਜਿਹੜਾ ਇਹ ਘਰ ਆ, ਛੱਤ ਲੱਗਦੀ ਹੈ ਇੱਕ ਘਰ ਦੇ ਨਾਲ ਇਹ ਦਲਵੀਰ ਸਿੰਘ ਦੀ। ਤਾਂ ਇਹਨਾਂ ਨੇ ਮਾਰਨ ਤੋਂ ਬਾਅਦ ਇੱਕ ਬੋਰੀ 'ਚ ਪਾਇਆ, ਬੋਰੀ 'ਚ ਪਾਉਣ ਤੋਂ ਬਾਅਦ ਉੱਪਰ ਲੈ ਜਾਣ ਤੋਂ ਬਾਅਦ ਉੱਪਰੋਂ ਧੱਕਾ ਦੇ ਕੇ ਕਹਿ ਲਈਏ ਆਪਾਂ ਤਾਂ ਉੱਪਰੋਂ ਥੱਲੇ ਸਿੱਟਤਾ, ਜਿਹਦੇ ਕਰਕੇ ਉਹਦੇ ਸਿਰ 'ਚ ਵੀ ਜਿਹੜੀ ਬਹੁਤ ਸੱਟ ਵੱਜੀ ਹੋਈ ਸੀ। ਇਹ ਜਿਹੜੀ ਸੱਟਾਂ ਨੇ ਉਹਦੀ ਮੌਤ ਹੋਣ ਤੋਂ ਬਾਅਦ ਲੱਗੀਆਂ ਨੇ। ਹੁਣ ਤੁਸੀਂ ਇਹ ਦੇਖੋ ਕਿ ਕਿੱਦਾਂ ਦਾ ਜਿਹੜਾ ਇਹਦੀ ਮਾਨਸਿਕਤਾ ਹੋਣੀ ਬੰਦੇ ਦੀ। ਤਾਂ ਪੁਲਿਸ ਵੱਲੋਂ ਇਹ ਜਿਹੜੇ ਚਾਰ ਪਰਿਵਾਰ ਦੇ ਮੈਂਬਰ ਨੇ, ਚਾਰਾਂ ਨੂੰ ਗ੍ਰਿਫਤਾਰ ਕੀਤਾ ਗਿਆ। ਦਲਵੀਰ ਸਿੰਘ ਆ ਇਹਦੇ ਵਿੱਚ ਅਤੇ ਉਹਦੀ ਜਿਹੜੀ ਪਤਨੀ ਆ ਜਸਵੀਰ ਕੌਰ ਆ, ਅਤੇ ਇਹਦਾ ਇੱਕ ਵੱਡਾ ਬੇਟਾ ਜਿਹਦੀ ਮੈਰਿਜ ਹੋਈ ਹੋਈ ਆ, ਇਹਦਾ ਨਾਮ ਸੂਰਜ ਸਿੰਘ ਅਤੇ ਉਹਦੀ ਪਤਨੀ ਅਮਨਦੀਪ ਕੌਰ। ਇਹਨਾਂ ਚਾਰਾਂ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਅਤੇ ਇਹਨਾਂ ਨੂੰ ਜਿਹੜੀ ਸਜ਼ਾ ਉਹ ਹੋ ਚੁੱਕੀ ਆ। ਹੁਣ ਇਹ ਚਾਰੇ ਜੀਅ ਨੇ ਜਿਹੜੇ ਪਰਿਵਾਰ ਦੇ, ਉਹ ਸਲਾਖਾਂ ਦੇ ਪਿੱਛੇ ਨੇ। ਤੁਸੀਂ ਦੇਖੋ ਕਿ ਕਿੱਦਾਂ ਦੀ ਇਹਨਾਂ ਲੋਕਾਂ ਦੀ ਮਾਨਸਿਕਤਾ, ਕਿੰਨੀ ਗਿਰੀ ਹੋਈ ਇਹਨਾਂ ਦੀ ਜ਼ਮੀਰ ਆ ਕਿ ਇੱਕ ਢੋਂਗੀ ਬਾਬੇ ਦੇ ਪਿੱਛੇ ਲੱਗ ਕੇ ਇੱਕ ਜਿਹੜੇ ਬੇਬੁਨਿਆਦ ਕਿਸੇ ਦੀ ਜਾਨ ਲੈ ਲੈਣੀ ਬਿਨਾਂ ਕਿਸੇ ਵਜ੍ਹਾ ਤੋਂ। ਇਸ ਕਰਕੇ ਅਸੀਂ ਹਰੇਕ ਕਹਾਣੀ ਨੂੰ ਇਸ ਕਰਕੇ ਹੀ ਕਹਿੰਦੇ ਹਾਂ ਕਿ ਸ਼ੇਅਰ ਕਰੋ ਕਿ ਜਿਹੜੇ ਇਹ ਇੱਦਾਂ ਦੀ ਛੋਟੀ ਸੋਚ ਦੇ ਜਿਹੜੇ ਲੋਕ ਨੇ ਉਹ ਜਾਗਰੂਕ ਹੋਣ ਅਤੇ ਅਸੀਂ ਵੀ ਆਪਣੇ ਜਿਹੜੇ ਬੱਚੇ ਨੇ ਉਹਨਾਂ ਦਾ ਧਿਆਨ ਰੱਖੀਏ, ਕਿਉਂਕਿ ਸਾਨੂੰ ਨਹੀਂ ਪਤਾ, ਅਸੀਂ ਕਿਸੇ 'ਤੇ ਨਹੀਂ ਯਕੀਨ ਕਰ ਸਕਦੇ, ਸਾਨੂੰ ਅਵੇਅਰ ਹੋਣਾ ਪਊਗਾ। ਅਸੀਂ ਤਰੱਕੀ ਤਾਂ ਬਹੁਤ ਕਰ ਲਈ, ਪਰ ਕਿਤੇ ਨਾ ਕਿਤੇ, ਕਿਤੇ ਨਾ ਕਿਤੇ ਅਸੀਂ ਜਿਹੜਾ ਕਿਸੇ 'ਤੇ ਜ਼ਿਆਦਾ ਹੀ ਇਤਬਾਰ ਕਰ ਲੈਂਦੇ ਹਾਂ, ਜਿਹੜੇ ਕਿ ਅੱਗੇ ਜਾ ਕੇ ਸਾਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਇੱਦਾਂ ਦੀਆਂ ਕਹਾਣੀਆਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਪੇਜ ਨੂੰ ਫੋਲੋ ਕਰ ਲਓ, ਲਾਈਕ ਐਂਡ ਕਮੈਂਟ ਕਰਕੇ ਜ਼ਰੂਰ ਦੱਸੋ ਅਤੇ ਕਹਾਣੀ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਅਸੀਂ ਇੱਦਾਂ ਦੇ ਜਿਹੜੇ ਮਾੜੇ ਲੋਕ ਨੇ ਇਹਨਾਂ ਤੋਂ ਬਚ ਸਕੀਏ। ਧੰਨਵਾਦ।